ਇਹ ਜੀ ਸਾਢੇ ਤਿੰਨ ਵਜੇ ਦਾ ਨੁਕਸਾਨ ਹੋਇਆ, ਹਾਦਸਾ ਹੋਇਆ ਸਾਢੇ ਤਿੰਨ ਵਜੇ। ਮੈਨੂੰ ਸਾਢੇ ਚਾਰ ਵਜੇ ਫੋਨ ਕੀਤਾ ਮੇਰੀ ਭੈਣ ਨੇ। ਅਸੀਂ ਜਦੋਂ ਹੀ ਸੁੱਖੇ ਵਾਲੇ ਕੋਲੇ ਆਏ, ਉਰੇ ਆਉਣ ਸਾਰ ਜਦ ਦੇਖਿਆ ਟਰੱਕ ਵਾਲਾ ਮਤਲਬ ਇਹਨਾਂ ਨੇ ਰੋਕ ਲਿਆ ਸੀ। ਹਾਦਸਾ ਤਾਂ ਤਿੰਨ ਤਾਂ ਦੁਕਾਨਾਂ ਜਮੀ, ਇੱਕ ਤਾਂ ਡੈਮੇਜ ਹੋ ਗਈ ਪੂਰੀ, ਦੂਜੀਆਂ ਦੋ ਵੀ ਦੁਕਾਨਾਂ ਡੈਮੇਜ ਹੀ ਨੇ। ਤੀਜਾ ਇਹਨਾਂ ਦਾ ਜਿਹੜਾ ਉਰੇ ਮੋ ਆਪਣਾ ਮਸ਼ੀਨਾਂ ਨੇ ਇੱਕ ਦੋ ਨੁਕਸਾਨ ਹੋ- ਉਹ ਵੀ ਨੁਕਸਾਨ ਹੋ ਗਿਆ। ਇਹ ਅੱਜ ਜਿਹੜੀ ਟਾਇਰ ਪੈਂਚਰ ਦੀ ਦੁਕਾਨ ਆ ਜੀ ਇਹਨਾਂ ਦੀ।
ਦੁਕਾਨਾਂ ਤਿੰਨ ਕਾਹਦੀਆਂ ਕਾਹਦੀਆਂ ਨੇ?
ਇੱਕ ਤਾਂ ਹੈਗੀ ਟਾਇਰ ਪੈਂਚਰ ਦੀ ਜੀ, ਇੱਕ ਹੈਗੀ ਹੈ ਫੋਟੋਗ੍ਰਾਫਰ ਦੀ, ਤੇ ਜਿਹੜੀ ਤੀਜੀ ਦੁਕਾਨ ਆ ਏਸੀਆਂ ਦੀ ਆ।
ਜੇ ਦਿਨੇ ਹੁਣ
ਕਿੰਨਾ ਕੁ ਨੁਕਸਾਨ ਹੋਇਆ?
ਇਹ ਸਾਢੇ ਤਿੰਨ ਵਜੇ ਸਵੇਰੇ।
ਕਿੰਨਾ ਨੁਕਸਾਨ ਹੋਇਆ, ਕਿੰਨੇ ਦਾ?
ਨੁਕਸਾਨ ਇਹ ਲੱਖਾਂ ਦਾ ਹੈਗਾ ਹੀ ਹੈ ਜੀ, ਕੋਈ ਸ਼ੱਕ ਨਹੀਂ, ਲੱਖਾਂ ਦਾ ਹੈਗੀ ਹੈ ਜੀ।
ਜੇ ਦਿਨੇ ਹੁੰਦਾ ਤਾਂ ਫਿਰ ਹੋਰ ਵੀ ਕੋਈ ਜਾਨੀ।
ਉਰੇ ਪੱਚੀ ਤੀਹ ਬੱਚੇ ਬੈਠੇ ਹੁੰਦੇ ਨੇ, ਬੰਦੇ ਬੈਠੇ ਹੁੰਦੇ ਨੇ, ਵੱਡਾ ਨੁਕਸਾਨ ਹੋਣਾ ਸੀ ਜੀ।
ਕਾਰਨ ਕੀ ਮੰਨਦੇ ਹੋ ਐਕਸੀਡੈਂਟ ਦਾ?
ਕਾਰਨ ਤਾਂ ਇਹੀ ਹੈ ਜੀ, ਉਹ ਡਰਾਈਵਰ ਕਹਿ ਰਿਹਾ ਮੈਨੂੰ ਨੀਂਦ ਆ ਗਈ।
ਅੱਛਾ।
ਰਤੀਏ ਤੋਂ ਆ ਰਹੀ ਸੀ ਗੱਡੀ।
ਕਿੱਥੇ ਜਾ ਰਿਹਾ ਸੀ?
ਉਹ ਜਾ ਰਿਹਾ ਸੀ ਗੋਬਿੰਦਗੜ੍ਹ ਸਾਹਿਬ।
ਇਹ ਕੀ ਹੈ ਕੀ ਇਹਦੇ ਵਿੱਚ?
ਇਹਦੇ ਵਿੱਚ ਉਹ ਹੈ ਜੀ, ਆਹ ਜਿਹੜਾ ਸਕ੍ਰੈਪ ਹੁੰਦਾ ਜੀ।
ਤਾਰਾਂ ਵੀ ਨੇ, ਬਿਜਲੀ ਦੀ ਤਾਰਾਂ ਵੀ ਉੱਪਰ ਨੇ ਕਾਫੀ, ਹੋ ਗਈ ਮਤਲਬ ਉੱਪਰ।
ਤਾਰਾਂ ਵੀ ਜੇ ਕੇਬਲ ਨਾ ਹੁੰਦੀ ਜੀ ਫਿਰ ਵੱਡਾ ਨੁਕਸਾਨ ਹੋਣਾ ਸੀ। ਇਹਦਾ ਕੇਬਲ ਕਰਕੇ ਬਚਾਓ ਰਹਿ ਗਿਆ ਜੀ। ਦੋ ਖੰਭੇ ਵੀ ਚੱਕਦੇ ਜਮੀ।
ਪਹਿਲਾਂ ਖੰਭਿਆਂ ਤੇ ਲੱਗੀ?
ਪਹਿਲਾਂ ਖੰਭੇ 'ਚ ਲੱਗੇ ਜੀ, ਖੰਭਾ ਤੋੜਿਆ।
ਇਹ ਤੁਹਾਡੀ ਦੁਕਾਨਾਂ ਨੇ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੀ ਇੱਕ
ਨੁਕਸਾਨ ਦਾ ਤਾਂ ਜੀ ਹਜੇ ਐਸਟੀਮੇਟ ਲਾਇਆ ਨਹੀਂ ਕੋਈ, ਦੇਖਦੇ ਆ ਵੀ ਕਿੰਨਾ ਕੁ ਹੋ ਰਿਹਾ ਜੀ, ਤੁਹਾਡੇ ਸਾਹਮਣੇ ਹੈ ਜੀ।
ਆਈਡੀਆ ਆਈਡੀਆ ਕਿੰਨਾ?
ਆਈਡੀਆ ਤੁਸੀਂ ਦੇਖ ਲਓ ਜੀ, ਹੁਣ ਸਾਰੀ ਤਾਂ ਮਸ਼ੀਨਰੀ ਖਰਾਬ ਹੋ ਗਈ।
ਅੱਛਾ।
ਉਹ ਦੁਕਾਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਦੇਖ ਲਓ ਹੈਗਾ ਕੁਛ, ਬਾਕੀ ਇਹ ਇਹਨਾਂ ਨੂੰ ਅੰਦਰੋਂ ਧੱਕੇ ਦੇ ਨੇ।
ਸ਼ਟਰ ਸ਼ੁਟਰ ਸਾਰੀ ਤੋੜ
ਸਾਰੇ ਤੋੜਤੇ ਜੀ, ਤਿੰਨੇ ਸ਼ਟਰ ਟੁੱਟ ਗਏ ਦੁਕਾਨਾਂ ਦੇ ਤਾਂ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਰਾਤ?
ਤੜਕੇ ਜੀ ਤਿੰਨ ਵਜੇ ਦਾ ਕੰਮ ਹੈ ਜੀ ਸਵੇਰੇ।
ਤੇ ਧਮਾਕਾ ਹੋਇਆ ਤੇ
ਹਾਂ ਜੀ ਹਾਂ, ਪੂਰਾ ਧਮਾਕਾ ਹੋਇਆ ਜਦੇ ਅਸੀਂ ਉੱਠ ਕੇ ਆ ਗਏ ਜੀ।
ਕੀ ਦੇਖਿਆ ਤੇ ਬਾਹਰ?
ਆ ਕੇ ਬਸ ਆਹ ਦੁਕਾਨ ਦੇਖੇ ਵੀ ਦੁਕਾਨ ਕਿਵੇਂ ਢਈ ਆ, ਪੂਰੇ ਗੱਡੀ ਵਾਲਾ ਗੱਡੀ ਖੜੀ ਆ ਜੀ, ਉਰੇ ਡਰਾਈਵਰ ਖੜਾ ਸੀ।
ਹੁਣ ਕੀ ਮੰਗ ਕਰਦੇ?
ਮੰਗ ਤਾਂ ਅਸੀਂ ਐਂ ਕਹਿੰਦੇ ਆ ਵੀ ਸਾਡਾ ਭਰਮਾਈ ਹੋਵੇ ਜੀ ਜਿਹੜਾ ਗੰਨਾ ਸਮਾਨ ਹੈ।
ਜੇ ਦਿਨੇ ਹੁੰਦਾ ਤਾਂ ਹੋਰ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਹਾਂ ਜੀ ਹਾਂ, ਜਾਨੀ ਤਾਂ ਬਹੁਤ ਹੋ ਜਾਂਦਾ ਜੀ, ਉਰੇ ਕੰਮ ਕਰਾਉਣ ਵਾਲੇ ਲੋਕ ਆਉਂਦੇ ਨੇ ਟਾਇਰਾਂ ਦਾ। ਇਹ ਦੋ ਦੁਕਾਨਾਂ ਤੇ ਹੋਰ ਬੰਦੇ ਬਹਿ ਜਾਂਦੇ ਨੇ ਬਥੇਰੇ ਆ, ਪੰਦਰਾਂ ਪੰਦਰਾਂ ਬੰਦੇ ਇਕੱਠੇ ਹੋ ਜਾਂਦੇ ਨੇ।
ਇਹ ਸਾਰੀ ਦੁਕਾਨ ਤੋਂ?
ਸਟੂਡੀਓ ਦੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਸਰ ਬਾਹਰੋਂ ਅੰਦਰੋਂ ਦੇਖਾਂਗੇ ਖੋਲ੍ਹ ਕੇ।
ਸ਼ਟਰ ਸ਼ੁਟਰ ਸਾਰੇ ਟੁੱਟ ਗਏ?
ਹਾਂਜੀ ਹਾਂਜੀ ਸਰ, ਸਾਰੇ।
ਤੁਹਾਡਾ ਗੁਜ਼ਾਰਾ ਇਸ 'ਤੇ ਹੈ?
ਹਾਂਜੀ ਹਾਂਜੀ, ਇੱਥੇ ਹੀ।
ਬਿਲਕੁਲ ਜੀ, ਦਿਨ ਚ ਹੁੰਦਾ, ਦਿਨ ਚ ਤੁਹਾਡੇ ਸਾਰੀਆਂ ਦੁਕਾਨਾਂ ਤੇ ਲਗਭਗ ਪੱਚੀ ਤੀਹ ਬੰਦੇ ਬੈਠੇ ਰਹਿੰਦੇ ਨੇ ਤੇ ਰਾਤ ਦਾ ਹੋਣ ਕਰਕੇ ਜਾਨੀ ਨੁਕਸਾਨ ਤੋਂ ਬਚਾਓ ਹੋ ਗਿਆ ਜੀ, ਪਰ ਨੁਕਸਾਨ ਜਾਣੀ ਦੁਕਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਜੀ। ਗਰੀਬ ਬੰਦਾ ਜੀ ਪੈਂਚਰਾਂ ਦੀ ਦੁਕਾਨ ਚਲਾਉਂਦਾ ਹੈ ਤੇ ਦੁਕਾਨ ਤਾਂ ਬਿਲਕੁਲ ਨਸ਼ਟ ਹੋ ਚੁੱਕੀ ਹੈ, ਸਾਰਾ ਸਮਾਨ ਵਿੱਚ ਟੁੱਟ ਚੁੱਕਿਆ।
ਇਹਦੇ ਤੇ ਗੁ- ਗੁਜ਼ਾਰਾ ਕਰਦੇ ਸੀ ਇਹ ਫੈਮਿਲੀ ਦਾ?
ਹਾਂਜੀ ਹਾਂ।
ਹਾਂਜੀ ਹਾਂ, ਪੈਂਚਰ ਲਾ ਕੇ ਗੁਜ਼ਾਰਾ ਕਰਦਾ ਜੀ, ਗਰੀਬ ਪਰਿਵਾਰ ਹੈ।
ਉਹ ਦੂਜੀ ਫੋਟੋਗ੍ਰਾਫਰ ਦੇ ਉਹ ਵੀ ਸ਼ਟਰ ਸ਼ੁਟਰ ਕਾਫੀ?
ਹਾਂ, ਉਹਦਾ ਸੱਟ ਟੁੱਟ ਗਿਆ ਜੀ, ਇੱਕ ਨਾਲ ਆਰਵਾਂ ਦਾ ਕੰਮ ਕਰਦਾ ਜੀ ਮੁੰਡਾ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਜੀ ਇਹਦੀ ਮਦਦ ਕੀਤੀ ਜਾਵੇ ਜੀ, ਗਰੀਬ ਬੰਦਾ ਜੀ, ਇਹਦਾ ਹੁਣ ਦੁਕਾਨ ਵਿਚਾਰਾ ਦੁਬਾਰਾ ਬਣਾ ਨਹੀਂ ਸਕਦਾ ਜੀ, ਤਾਂ ਮਦਦ ਹੋਵੇ ਜੀ ਇਹਦੀ।
ਚੰਦਰਪਾਲ, ਕਿੱਥੋਂ ਜਿਹੜੇ ਹੈਗਾ ਟਰੱਕ ਆਇਆ ਸੀ?
ਰਤੀਏ ਤੋਂ ਜੀ। ਹਾਂਜੀ, ਇਹ ਆਪਣੇ ਗੋਬਿੰਦਗੜ੍ਹ ਮੰਡੀ ਜਾਣਾ ਸੀ।
ਕਿੱਥੇ ਜਾਣਾ ਸੀ? ਜਿਹੜੇ ਐਕਸੀਡੈਂਟ ਕੀਤਾ, ਤਿੰਨ ਖੰਭੇ ਦੋ ਟੁੱਟ ਗਏ, ਦੁਕਾਨਾਂ ਵੀ ਤਿੰਨ ਡੈਮੇਜ ਹੋ ਗਿਆ, ਕੀ ਕਾਰਨ ਹੋਇਆ ਕੀ ਸੀ?
ਇਹ ਨੇ ਨੀਂਦ ਦਾ ਕਾਰਨ ਸੀ ਜੀ, ਝਪਕੀ ਲੱਗ ਗਈ ਸੀ ਕੁਦਰਤੀ ਉੱਥੇ ਆ ਕੇ।
ਹਾਂ। ਪਤਾ ਨਹੀਂ ਲੱਗਿਆ ਤੁਹਾਨੂੰ?
ਨਹੀਂ ਲੱਗਿਆ ਪਤਾ।
ਕਿੰਨੀ ਕੁ ਸਪੀਡ ਤੇ ਸੀ ਟਰੱਕ?
ਸਪੀਡ ਤਾਂ ਨੋਰਮਲ ਸੀ ਜੀ, ਪੈਂਤੀ ਚਾਲੀ ਦੀ ਸਪੀਡ ਸੀ।
ਪੈਂਤੀ ਚਾਲੀ, ਫਿਰ ਦੋ ਖੰਭੇ ਤੋੜੇ, ਦਰਖਤ ਟੁੱਟ ਗਿਆ, ਬੈਂਚ ਟੁੱਟ ਗਿਆ।
ਬ੍ਰੇਕ ਨਹੀਂ ਲੱਗੇ ਨਾ ਸਹੀ ਟਾਈਮ 'ਤੇ ਜੀ, ਪੈਡਲ ਖਾਲੀ ਚੱਲ ਗਿਆ।
ਅੱਛਾ।
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਢਾਈ ਤਿੰਨ ਕੁ ਵਜੇ ਦੀ ਆ।
ਅੱਛਾ।
ਹਾਂਜੀ।
ਫਿਰ ਹੁਣ ਜਿਹੜਾ ਨੁਕਸਾਨ ਹੋਇਆ, ਫਿਰ ਹੁਣ ਭਰਪਾਈ ਕੌਣ ਕਰੂਗਾ?
ਪਰ ਭਾਈ ਆ ਰਹੇ ਨੇ ਜੀ, ਸੇਠ ਜੀ।
ਅੱਛਾ।
ਹਾਂਜੀ।
ਫੋਨ ਕਰਿਆ ਤੁਸੀਂ?
ਹਾਂਜੀ, ਫੋਨ ਕਰੇ ਸੀ, ਰਾਤ ਹੀ ਕਰਤਾ ਜੀ।
ਗੱਡੀ ਕਿ ਗੱਡੀ ਕਿਵੇਂ ਰੁਕ ਗਈ ਇਹ?
ਹਾਂਜੀ।
ਗੱਡੀ ਕਿਵੇਂ ਰੁਕੀ?
ਗੱਡੀ ਦਾ ਫਿਰ ਅੱਗੇ ਖੰਭਾ ਸੀ ਜੀ, ਅਤੇ ਰੱਬ ਹੀ ਜਾਣੇ ਕਿਵੇਂ ਰੁਕੀ ਆ ਕਿਵੇਂ ਨਹੀਂ ਜੀ, ਮੇਰੇ ਮੈਨੂੰ ਵੀ ਨਹੀਂ ਪਤਾ।
ਹੂੰ। ਹੂੰ।
ਚਲੋ।
ਜੇ ਦਿਨੇ ਹੁੰਦਾ ਤਾਂ ਵੱਡਾ ਨੁਕਸਾਨ, ਜਾਨੀ ਨੁਕਸਾਨ ਵੀ ਹੋ ਸਕਦਾ।
ਹਾਂ, ਕਾਫੀ ਵੱਡਾ ਨੁਕਸਾਨ ਆ। ਬਾਕੀ ਮੈਂ ਨਾ ਘੰਟਾ ਪਹਿਲਾਂ ਇੱਕ ਥਾਂ 'ਤੇ ਰੁਕਿਆ ਰਿਹਾ, ਉੱਥੇ ਰੁਕਿਆ ਮੈਂ ਪੌਣਾ ਘੰਟਾ ਜੀ, ਚਾਹ ਪਾਣੀ ਪੀਤਾ ਆਰਾਮ ਨਾਲ, ਠੀਕ ਹੈ, ਅਤੇ ਥੋੜ੍ਹਾ ਜਿਹਾ ਰੈਸਟ ਕਰਿਆ, ਫਿਰ ਸੁੱਤਾ ਨਹੀਂ ਮੈਂ, ਉੱਥੋਂ ਚੱਲ ਪਿਆ ਸੀ।
ਹੂੰ। ਹੂੰ।
ਫਿਰ ਅੱਗੇ ਆ ਕੇ ਚਾਰ ਪੰਜ ਕਿਲੋਮੀਟਰ ਚੱਲਿਆ, ਪੰਦਰਾਂ ਮਿੰਟ ਫਿਰ ਮੈਂ ਰੁਕਿਆ ਰਿਹਾ ਉੱਥੇ।
ਹੂੰ।
ਕੋਈ ਰਾਜਸਥਾਨ ਦੀ ਗੱਡੀ ਸੀ ਜਾਣ ਪਛਾਣ ਦੀ ਜੀ, ਉਹਦੇ ਨਾਲ ਖੜ੍ਹਿਆ ਰਿਹਾ ਦਸ ਪੰਦਰਾਂ ਮਿੰਟ, ਫਿਰ ਉਹਦੇ ਬਾਅਦ ਮੈਂ ਚੱਲਿਆ ਸੀ, ਸਿਰਫ ਛੇ ਸੱਤ ਕਿਲੋਮੀਟਰ ਹੀ ਚੱਲਿਆ ਸੀ ਮੈਂ। ਮੇਰਾ ਇਹੀਓ ਕਹਿਣਾ ਹੈ ਜੀ, ਸਭ ਤੋਂ ਮੇਨ ਗੱਲ ਕੀ ਹੈ ਜੀ, ਬਾਰਾਂ ਤੋਂ ਲੈ ਬਾਰਾਂ ਜਾਂ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਨੀਂਦ ਦੀ ਸੰਭਾਵਨਾ ਬਣੀ ਰਹਿੰਦੀ ਆ, ਹੈ ਨਾ। ਉਹਦੇ ਤੋਂ ਵਧੀਆ ਹੈ ਕੀ ਹੈ, ਜਿਹੜੇ ਤਿੰਨ ਚਾਰ ਘੰਟੇ ਨੇ ਨਾ, ਆਪਾਂ ਉਹਨੂੰ ਰੈਸਟ ਕਰ ਲਈਏ ਅਤੇ ਸਵੇਰੇ ਚਾਰ, ਸਾਢੇ ਚਾਰ, ਪੰਜ ਵਜੇ ਬੰਦਾ ਗੱਡੀ ਤੋਰ ਲਏ।